ਗੁਰੂ ਦਾ ਨੌਕਰ ਗੁਰੂ ਦਾ ਕੁੱਕਰ ਮੈਂ ਨੰਬਰ ਬੇਨਤੀ ਕਰਦਾ ਕਿ ਉਹ ਯਾਰ ਮੜਾ ਇਹ ਨਹੀਂ ਪਾਸੇ ਭਾਰਤ ਵਰਸ਼ ਯੂਨੀਅਨ ਆਫ ਸਟੇਟਸ ਹੈ ਅੱਡ ਅੱਡ ਸਟੇਟਾਂ ਦਾ ਇੱਕ ਗੁਲਦਸਤਾ ਹੈ ਜਿਹੜੇ ਇਕੱਠੇ ਹੋ ਕੇ ਆਪਣੀ ਖੁਸ਼ਬੂ ਫਲਾਉਂਦੇ ਆ ਆਪਣੇ ਪੈਸੇ ਆਪਣੇ ਟੈਕਸਾਂ ਦੇ ਨਾਲ ਸੈਂਟਰ ਦੀ ਸਰਕਾਰ ਨੂੰ ਚਲਾਉਂਦੇ ਆ ਇਹਨੂੰ ਕਹਿੰਦੇ ਨੇ ਸੰਗੀ ਢਾਂਚਾ ਅੱਜ ਮੈਂ ਸੰਗੀਤ ਢਾਂਚੇ ਦੀ ਆਵਾਜ਼ ਬੁਲੰਦ ਕੀਤੀ ਐ ਤੇ ਸੈਂਟਰ ਨੂੰ ਆਖਿਆ ਵੀ ਭਾਈ ਤੁਸੀਂ ਸਾਡੇ ਲਈ ਕੁਝ ਕਰੋ ਅਸੀਂ ਜਜਕਾਰ ਕਰਾਂਗੇ ਤੁਸੀਂ ਅੱਜ ਡੈਮਾਂ ਦੇ ਲਾ ਬਣਾਤੇ ਪਾਖੜਾ ਡੈਮ ਸਾਡੀ ਪਾਣੀ ਦਾ ਕੰਟਰੋਲ ਤੁਹਾਡਾ ਇਹ ਕਿਵੇਂ ਹੋਊ ਸਾਡੀ ਕਿਸਾਨੀ ਦੇ ਉੱਤੇ ਕਾਨੂੰਨ ਬਣਾਤੇ ਕਿਸਾਨ ਬਰੂਹਾਂ ਦੇ ਉੱਤੇ ਖੜੇ ਰਹੇ ਅੱਜ ਵੀ ਕਾਨੂੰਨ ਵਾਪਸ ਹੋਣ ਤੋਂ ਬਾਅਦ ਉਹ ਉਮੀਦਾਂ ਉਵੇਂ ਹੀ ਐ ਤੇ ਪੰਜਾਬ ਜੇ ਢਾਲ ਐ ਤੇ ਪੰਜਾਬ ਜੇ ਉਹ ਨਾ ਯੂਨੀਅਨ ਆਫ ਸਟੇਟਸ ਦੇ ਵਿੱਚ ਚਮਕਦਾ ਸਿਤਾਰਾ ਐ ਜਿਨੇ ਸਭ ਤੋਂ ਵੱਧ ਖਾਣਾ ਦਿੱਤਾ ਦੇਸ਼ ਨੂੰ ਗਰੀਬਾਂ ਦੇ ਵਾਸਤੇ ਪੀਡੀਐਸ ਪੈਦਾ ਕੀਤਾ ਸਭ ਤੋਂ ਵੱਡਾ ਯੋਗਦਾਨ ਦੇਸ਼ ਦੀ ਆਜ਼ਾਦੀ ਚ ਪਾਇਆ ਸਭ ਤੋਂ ਵੱਧ ਫੌਜ ਚ ਪਰਮਵੀਰ ਚੱਕਰ ਜਿੱਤੇ ਤੁਸੀਂ ਉਸ ਪੰਜਾਬ ਦੀ ਢਾਲ ਨੂੰ ਕਮਜ਼ੋਰ ਕਿਉਂ ਰਹਿਣ ਦੇ ਰਹੇ ਹੋ ਇਹ ਬਾਰਡਰ ਵਾਲੇ ਕਨਸੈਪਟ ਹੀ ਖਤਮ ਹੋ ਗਏ ਤੁਸੀਂ ਸਾਨੂੰ ਹੁਣ ਤੇ ਇਹ ਬੰਦਾ ਜਿੱਥੇ ਬੈਠਾ ਹੁੰਦਾ ਉੱਥੋਂ ਬੰਬ ਮਾਰਦਾ ਉਹ 2000 ਕਿਲੋਮੀਟਰ ਜਾਂਦਾ ਹੁਣ ਉਹ ਤੇ ਗੱਲ ਹੀ ਨਹੀਂ ਰਹੀ ਨਾ ਹੁਣ ਤੇ ਮੈਂ ਇੰਨੀ ਉਹ ਗੁਜਾਰਿਸ਼ ਕਰਦਾ ਤੁਹਾਨੂੰ ਅੰਤਰਿਕ ਸੁਰੱਖਿਆ ਦੀ ਗੱਲ ਹੈ ਕੋਈ ਗੱਲ ਨਹੀਂ ਕੋਈ ਪ੍ਰੋਬਲਮ ਨਹੀਂ ਤੁਸੀਂ ਸਾਡੇ ਲਈ ਲਾਅ ਐਂਡ ਆਰਡਰ ਸਥਾਪਿਤ ਕਰਕੇ ਦਿਓ ਇਸ ਸਟੇਟ ਦੇ ਵਿੱਚ ਵਪਾਰੀ ਅਮਨਮਾਨ ਚਾਹੁੰਦਾ ਹੈ ਵਪਾਰ ਚਾਹੁੰਦਾ ਹੈ ਖੇਤੀ ਵਾਲਾ ਇੱਜ਼ਤ ਦੀ ਰੋਟੀ ਚਾਹੁੰਦਾ ਹੈ ਉਹ ਕੁਝ ਨਹੀਂ ਚਾਹੁੰਦਾ ਉਹ ਚਾਹੁੰਦਾ ਮੈਨੂੰ ਇੱਜ਼ਤ ਦੀ ਰੋਟੀ ਮਿਲੇ ਮੇਰਾ ਘਰ ਚੱਲੇ ਮੈਂ ਆਦਰ ਮਾਨ ਸਨਮਾਨ ਨਾਲ ਬੱਚੇ ਪਾਲ ਸਕਾਂ ਤੇ ਬੱਚੇ ਤੇ ਆ ਤੁਸੀਂ ਦੇਖ ਲਓ 1 ਲੱਖ ਕਰੋੜ ਦੇ ਐਸੈਟ ਵੇਚ ਕੇ ਬਾਹਰ ਜਾਈ ਜਾਂਦੇ ਆ ਇਹ ਅਸੀਂ ਆਪਣੀ ਪੀੜ੍ਹੀ ਲਈ ਲੜ ਰਹੇ ਆ ਤੇ ਮੈਂ ਸੈਂਟਰ ਦੀ ਸਰਕਾਰ ਨੂੰ ਕਹਿਣਾ ਕਿ ਨਾ ਸਿਰਫ ਕਾਨੂੰਨ ਵਿਵਸਥਾ ਨਾ ਸਿਰਫ ਪਾਣੀਆਂ ਦਾ ਮਸਲਾ ਨਾ ਸਿਰਫ ਜੀਐਸਟੀ ਸਾਡੀ ਜੀਐਸਟੀ ਨਹੀਂ ਆਉਂਦੀ ਭਾਈ ਤੁਸੀਂ ਇਸ ਕਾਨੂੰਨ ਨੂੰ ਬਦਲੋ ਸਟੇਟ ਨੂੰ ਆਪਣੇ ਪੈਸੇ ਆਪ ਇਕੱਠੇ ਕਰਨ ਦਿਓ ਤੁਹਾਡਾ ਹਿੱਸਾ ਤੁਹਾਨੂੰ ਦੇ ਦੇਵਾਂਗੇ ਤੇ ਤੁਸੀਂ ਇੱਕ ਮਿੰਟ ਰਹਿ ਜਾ ਯਾਰ ਉਹ ਠਹਿਰ ਜਾ ਨਾ ਯਾਰ ਠਹਿਰ ਠਹਿਰ ਜਾ ਠਹਿਰ ਜਾ ਮੈਂ ਇਹ ਕਹਿ ਰਿਹਾ ਕਿ ਇਹਨਾਂ ਕਾਰਨਾਂ ਦੇ ਕਰਕੇ ਸਾਨੂੰ ਵਿੱਤੀ ਤੌਰ ਤੇ ਖਤਮ ਕਰਤਾ ਭਾਈ ਜੇ ਕਿਸੇ ਦੇ ਘਰ ਦੇ ਵਿੱਚ 50000 ਦੀ ਇਨਕਮ ਹੈ ਨਹੀਂ ਤੇ ਕਰਜ਼ਾ 50 ਕਰੋੜ ਹੈ ਘਰ ਦੇ ਭਾਂਡੇ ਵੇਚ ਕੇ ਚਲਾਉ ਹੈ ਤੇ ਸਾਡੇ ਪੋਲਿਟਿਕਸ ਵਾਲੇ ਜਿਹੜੇ ਕਰਨ ਵਾਲੇ ਆ ਵੱਡੇ ਵੱਡੇ ਝੂਠ ਵੇਚ ਕੇ 36000 ਪਹਿਲਾਂ ਹੀ ਹਰੇ ਸਿਆਹੀ ਨਾਲ 1100 ਕਿੱਥੋਂ ਦੇਓਗੇ ਪੈਸੇ ਕਿੱਥੋਂ ਲਿਆਓਗੇ ਜਿਹੜੇ ਸਾਡੇ ਪੰਜਾਬੀਆਂ ਦੇ ਪੈਸੇ ਰੇਤੇ ਵਾਲੇ ਜਿਹੜੇ GST ਤੋਂ ਬਾਹਰ ਨੇ ਸ਼ਰਾਬ ਵਾਲੇ ਕੱਲੀ ਇੱਕ ਸ਼ਰਾਬ ਵੇਚ ਕੇ ਔਰ ਪੰਜਾਬ ਦੀ ਖਪਤ ਦੁੱਗਣੀ ਹੈ ਮੈਂ ਹੱਕ 'ਚ ਨਹੀਂ ਪਰ ਕਿਉਂ ਸਮਗਲਿੰਗ ਹੋਵੇ ਕਿਉਂ ਖਾਨੇ ਹੋ 11000 12000 ਕਰੋੜ ਰੁਪਇਆ ਐਲਵਨ ਦੇ ਲਾਇਸੈਂਸ ਭੁਵਾਂ ਦਾ ਅਜੇ ਤੱਕ ਦੱਸ ਨਹੀਂ ਸਕਿਆ ਛੋਟਾ ਭਰਾ ਮੇਰਾ ਦਿੱਤੇ ਕਿਨੂ ਮਿੱਤਰਾ ਹੈ ਦੱਸੋ ਨਾ ਇਹ ਭਾਈ 50000 ਕਰੋੜ ਦੁੱਗਣਾ ਹੁੰਦਾ ਤੁਸੀਂ ਕਰਜ਼ੇ ਲੈ ਲੈ ਕੇ ਪੱtre ਵਾਜ ਨੇ ਕਿਤੇ 1200 ਏਕੜ ਥਾਂ ਲੈ ਲਈ ਕਿਤੇ ਮੌਲ ਠਹਿਰ ਜਾ ਮਿੱਤਰਾ ਕਿਤੇ ਮੌਲੇ ਲਈ ਕਿਤੇ ਕੁਛ ਲੈ ਲਿਆ ਹੈ ਜੀ ਹੁਣ ਫੇਰ 2.5 ਹਜ਼ਾਰ ਕਰੋੜ ਕਰਜ਼ਾ ਲੈ ਤਾਂ ਚਿੱਟਾ ਹਾਥੀ ਬਣਤਾ ਹੈ ਤੁਸੀਂ ਤਾਂ ਕਹਿੰਦੇ ਸੀ ਪੀਪੀਆਰ ਰੱਦ ਕਰਾਂਗੇ ਇਹ ਮਤਲਬ ਇਹ ਜਿਹੜੇ ਸੁਪਨੇ ਪੰਜਾਬ ਦੇਖਦਾ ਹੈ ਦੇਖਣੋਂ ਕਦੇ ਨਾ ਹਟੇ ਕਿਉਂਕਿ ਜਦੋਂ ਸੁਪਨੇ ਮਰਦੇ ਹਨ ਨਾ ਫਿਰ ਬੌਧਿਕ ਕੰਗਾਲੀ ਆਉਂਦੀ ਹੈ ਇਹ ਸੁਪਨੇ ਮਰਨ ਨਹੀਂ ਦੇਣੇ ਲੇਕਿਨ ਝੂਠੇ ਸੁਪਨੇ ਵੇਚਣ ਨਹੀਂ ਦੇਣੇ ਹੁਣ ਗੁਰੂ ਦੇ ਫਲਸਫੇ ਨਾਲ ਲੱਗ ਕੇ ਇਹ ਜਿਹੜਾ ਲਾਲਚ ਹੈ ਲੋਭ ਹੈ 100 ਬੰਦਿਆਂ ਤੱਕ ਤਾਕਤ ਸੀਮਤ ਨਹੀਂ ਰਹਿਣ ਦੇਣੀ ਮੈਂ ਗੁਰੂ ਦੇ ਅਸ਼ੀਰਵਾਦ ਦੇ ਨਾਲ ਗੁਰੂ ਦੇ ਫਲਸਫੇ ਦੇ ਨਾਲ ਜੁੜ ਕੇ ਕਹਿਣਾ ਕਿ ਜਿਵੇਂ ਬੱਦਲ ਸਮੁੰਦਰ ਤੋਂ ਪਾਣੀ ਲੈਂਦਾ ਹੈ ਮੀਂਹ ਵਰਾਉਂਦਾ ਹੈ ਤੇ ਨਦੀਆਂ ਰਾਹੀਂ ਚਾਰ ਗੁਣਾ ਕਰਕੇ ਸਮੁੰਦਰ ਨੂੰ ਮੋੜਦਾ ਹੈ ਸਰਕਾਰ ਦਾ ਕੰਮ ਇਹੀ ਹੈ ਕਿ ਲੋਕਾਂ ਦੀ ਤਾਕਤ ਲਵੇ ਲੋਕਾਂ ਨੂੰ ਮੋੜੇ ਈਟੀਟੀ ਟੀਚਰ ਟੰਕੀਆਂ ਤੇ ਇਹ ਕਹਿੰਦੇ ਧਰਨਾ ਨਹੀਂ ਲੱਗਣ ਦੇਣਾ ਹੈ ਸਵੇਰੇ ਪੀਐਸਪੀਸੀਐਲ ਵਾਲੇ ਕਹਿੰਦੇ ਤਨਖਾਹਾਂ ਨਹੀਂ ਮਿਲਦੀਆਂ ਅਸਾਮੀਆਂ ਕਹਿੰਦੇ ਅਸਾਮੀ ਛੱਡੋ ਹੀ ਨਾ ਜਿੱਥੇ 20000 ਸੀ ਉੱਥੇ 5000 ਕਰ ਦਿਓ ਓਏ ਐ ਸਾਮੀਆਂ ਖਦੇ ਖੈਰ ਯਾਰ ਐ ਸਾਮੀਆਂ ਖਤਮ ਕਰਨ ਨਾਲ ਇਹ ਜਾ ਯਾਰ ਸਾਮੀਆਂ ਮੈਂ ਮੇਰੀ ਗੱਲ ਖਤਮ ਕਰ ਲੈਣ ਦੇ ਫਿਰ ਮੈਂ ਤੇਰਾ ਸਵਾਲ ਲਵਾਂ ਮੈਂ ਜੇ ਇਹ ਸਾਮੀਆਂ ਖਤਮ ਕਰਨ ਨਾਲ ਜਦੋਂ ਤੁਹਾਡੇ ਕੋਲ ਪੈਸੇ ਨਹੀਂ ਤੁਸੀਂ ਕਿਵੇਂ ਸਾਮੀਆਂ ਭਰਦੇ ਹੋਗੇ ਮਿੱਤਰ ਪਿਆਰੇ ਫਿਰ ਪੁੱਛ ਸਵਾਲ ਮੈਂ ਕਹਿੰਦਾ ਨਵਜੋਤ ਸਿੰਘ ਸਿੱਧੂ ਇੱਕ ਵਰਕਰ ਤੇ ਲੋਕ ਇਕੱਠੇ ਹੁੰਦੇ ਆ ਕਿਉਂਕਿ ਭਰੋਸੇਯੋਗਤਾ ਮੈਂ ਕਹਿੰਦਾ ਨੀਲਾ ਸਮੁੰਦਰ ਉਹ ਵੀ ਸਪੀਚ ਹੋਇਆ ਉਹ ਉਹ ਕਿਉਂ ਤੈਂ ਤੈਂ ਨਿਊਜ਼ ਚਲਾਉਣੀ ਹੈ ਮਿੱਤਰ ਪਿਆਰੇ ਕਿਉਂ ਉਹਦੇ ਮੈਂ ਕਹਿ ਨਹੀਂ ਦਿੰਦਾ ਨੀਲਾ ਸਮੁੰਦਰ ਨੀਲਾ ਸਮੁੰਦਰ ਬਣਾਈਏ ਠੀਕ ਹੈ ਹਰੇਕ ਨੂੰ ਤੈਰਨ ਦੀ ਥਾਂ ਦੇਈਏ ਹਰੇਕ ਵਰਕਰ ਨੂੰ ਸਨਮਾਨ ਦੇਈਏ ਕਿਹਾ ਨਹੀਂ ਕਿ ਹਜਾ ਕੋਈ ਅੱਖਰ ਨਹੀਂ ਜਿਹੜਾ ਸ਼ਬਦ ਨਾ ਬਣੇ ਤੁਸੀਂ 80 20 ਦੀ ਗੱਲ ਕੀਤੀ ਕਿਹੜੇ ਨੇ 80 20 ਤੂੰ ਰੋਟੀ ਦੀ ਚੋਚੀ ਕਹਿੰਦਾ ਮਿੱਤਰ ਰੋਟੀ ਦੀ ਚੋਚੀ ਚੰਗਾ ਬਲਦੇ ਚਰਾਗਾ ਜਿੱਤੀ ਕਰਦਾ ਵੀ ਸਾਰੇ ਕੁਰਸੀਆਂ ਤੇ ਬੈਠ ਹੋਣ ਗਿਆ ਪਰ ਆਪਾਂ ਬੈਠਾ ਤੇਰਾ ਫੇਰ ਹੀ ਸਾਰਾ ਮਾਹੌਲ ਬਣਨਾ ਕਿਉਂਕਿ ਸਾਰੇ ਬੰਦੇ ਬੈਠੋ ਆ ਕੇ ਕੁਰਸੀਆਂ ਦੇ ਜਿੱਨੇ ਸਿੱਧੂ ਸਾਹਿਬ ਪਹੁੰਚਣਾ ਪੰਜ ਚਾਰ ਮੀਟਰ ਦੇ ਵਿੱਚ ਇੱਥੇ ਪਹੁੰਚਣਾ ਆ ਰਿਹਾ ਉਹ ਸਾਰਿਆਂ ਨੂੰ ਮੈਂ ਇੱਕ ਵਾਰ ਫੇਰ ਵੀ ਇੱਜ਼ਤੀ ਕਰਦਾ ਸਾਡਾ ਹਲਕਾ ਰੂਪ ਪਰੰਪਰਾ ਫੁੱਲ ਵਾਲੀ ਸੰਗਤ ਨੂੰ ਸਾਰੇ ਆ ਕੇ ਕੁਰਸੀਆਂ ਤੇ ਬੈਠੋ